ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਤੇ ਅਸੀਂ ਰੋਟੀ ਪਾਣੀ ਖਾ ਲਿਆ, ਕੰਮ ਕੁਮ ਸਾਰਿਆਂ ਨੇ ਨਿਬੇੜ ਦਿੱਤਾ। ਅਸੀਂ ਚੱਲੇ ਹਾਂ ਮਾੜਾ ਜਿਹਾ ਆਪਣੇ ਦਿਆਲਾ ਨੂੰ। ਸ਼ਾਇਦ ਤੁਹਾਨੂੰ ਕੱਲ੍ਹ ਵੀ ਮੈਂ ਦੱਸਿਆ ਸੀਗਾ ਕੱਲ੍ਹ ਦੀ ਵੀਡੀਓ ਦੇ ਵਿੱਚ। ਤੇ ਅਸੀਂ ਜਾਣਾ ਆ ਆਪਣੇ ਪਿੰਡ, ਜਿੱਥੇ ਸਾਡਾ ਪਿੰਡ ਆ ਦਿਆਲਾ, ਅਸੀਂ ਉੱਥੇ ਨੂੰ ਜਾਣਾ ਆ ਜੇ ਉੱਥੇ, ਕਿਉਂਕਿ ਸਾਡੇ ਹੈਗੇ ਰਿਲੇਟਿਵ, ਉਹਨਾਂ ਦੇ ਜਾਣਾ। ਤੇ ਉੱਥੇ ਫਿਰ ਜਾ ਕੇ ਤੁਹਾਨੂੰ ਮਿਲਦੇ, ਨਾਲ ਦਿਖਾਉਂਦੇ ਆ ਸਾਡਾ ਪਿੰਡ ਕਿੱਦਾਂ ਦਾ, ਕਿੱਦਾਂ ਦਾ ਨਹੀਂ ਆ, ਜਿੱਥੇ ਦੇ ਮੈਂ ਔਰ ਅਵਨੀਤ ਦੇ ਪਾਪਾ, ਜਿੱਥੇ ਦੇ ਅਸੀਂ ਰਹਿਣ ਵਾਲੇ ਆ। ਅਵਨੀਤ ਵੀ ਜਾ ਰਹੀ ਆ ਹਮਾਰੇ ਸਾਥ।
ਨਵਾਂ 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 ਘਰ ਹੈ।
ਆਹੋ।
ਮਮਾ ਜੀ।
ਹਾਂਜੀ।
ਇੱਥੇ ਕਿੰਨੇ ਕਾਢੇ ਸੀਗੇ?
ਹੂੰ, ਕਿੰਨੇ ਸੀਗੇ ਕਾਟੇ? ਉਹ ਤੇਲ ਪਾਏ ਆ ਤੇ ਕਾਢੇ ਚ ਸੀਗੇ, ਪਤਾ ਨਹੀਂ ਭੂਆ ਨੇ ਪਾਇਆ ਤੇਲ। ਕਿ ਮੈਂ ਤਾਂ ਤੇਰੀ ਪੱਕੀ ਪੱਕੀ ਵਾਲੀ ਤੇਰੀ ਵਹੁਟੀ ਆ, ਤੂੰ ਕਿਉਂ ਫੈਰਨ ਲਵਲੀ ਲਾਈ ਮੈਨੂੰ ਜੀ?
ਹਾਂ
ਮੈਂ ਤੇਰੀ ਵਹੁਟੀ ਆ, ਤੂੰ ਕਿਉਂ ਤਿਆਰ ਹੋਇਆ ਨਾ?
ਹਾਂ
ਤੂੰ ਕਿਉਂ ਹੋਇਆ?
ਮੈਂ
ਮੈਂ ਤਾਂ ਲਾ ਸਕਦੀ, ਮੈਂ ਤਾਂ ਲਾ ਕੇ ਜਾਨੀ ਆ, ਮੈਂ ਡੇਲੀ ਲਾ ਕੇ ਜਾਨੀ।
ਉਹ ਪਿੱਛੇ ਕਾਪੀਰਾਈਟ ਆ ਜਾਣਾ, ਉਹ ਐਦੇ ਲੰਘ ਕੇ ਗਈ ਐ।
ਓਏ, ਇਹ ਸਾਡੇ ਜੀ ਦਿਆਲਾ ਦਾ ਹੈਗਾ ਗੁਰਦੁਆਰਾ।
ਛਦੌੜੀ ਦਾ ਵੀ ਹੈ।
ਹੈ ਛਦੌੜੀ ਦਾ ਸੱਚ, ਬਾਬਾ ਨੰਦਾ ਜੀ।
ਆ ਨਾਲ ਸਰਕਾਰੀ ਸਕੂਲ ਹੈ।
ਆ ਨਾਲ ਸਰਕਾਰੀ ਸਕੂਲ ਆ। ਆ ਆ ਜੀ ਗੁਰਦੁਆਰਾ ਸਾਹਿਬ
ਬਾਬਾ ਨੰਦਾ ਜੀ।
ਬਾਬਾ ਨੰਦਾ ਜੀ। ਦਿਆਲਾ, ਦਿਆਲਾ ਦਾ ਨਹੀਂ ਹੈ, ਛਦੌੜੀ ਦਾ। ਹੁਣ ਮੋਹਰੇ ਦਿਆਲਾ ਆਣਾ।
ਗੁਰਦੁਆਰਾ ਸਾਹਿਬ ਦਾ ਹੀ ਹੈ।
ਆਹੋ।
ਬਹੁਤ ਸੱਤੇ ਵਾਲੀ ਜਗ੍ਹਾ ਹੈ।
ਆ ਅਸੀਂ ਜਾਂਦੇ ਪਏ ਸੇਮ ਰੋਜ਼ ਦੀ ਤਰ੍ਹਾਂ।
ਇਹ ਤਾਂ ਹਿਸਾਬ ਲਾ ਲਓ ਵੀ ਡੇਲੀ ਸਾਡਾ ਗੇੜਾ ਹੁੰਦਾ ਹੀ ਹੈ।
ਡੇਲੀ ਸਾਡਾ ਕਿਹੜਾ ਹੁੰਦਾ ਹੁੰਦਾ ਸਾਡਾ ਦਿਆਲਾ ਪਿੰਡ। ਆਹ ਦੇਖੋ ਜੀ, ਪੁਲ ਬਣ ਗਿਆ।
ਇਹ ਜਦ ਨਾ ਮੀਂਹ ਪੈਂਦਾ ਤਾਂ ਇੱਥੇ ਪਾਣੀ ਬਹੁਤ ਆ ਜਾਂਦਾ ਤਾਂ ਉਹਨੇ ਫਿਰ ਲੰਘ ਨਾ ਹੁੰਦਾ ਕਿਤੇ ਵੀ।
ਤੇ ਹਾਂ,
ਇੱਕ ਵਾਰੀ ਸਾਈਕਲਾਂ ਵੀ ਗਵਾ ਗਾ।
ਆਹੋ, ਸਾਡੇ ਸਾਈਕਲ ਸੂਕਲ ਲੜ ਗਏ ਸਭ ਦੇ। ਦੇਖੋ ਪੁਲ ਬਣ ਗਿਆ ਇੱਥੇ।
ਜਾਂ ਗੱਡੀ ਲੈ ਕੇ ਆਉਂਦੇ ਸੀਗੇ,
ਹੂੰ
ਗੱਡੀ ਨਹੀਂ ਕਰਦੇ ਹੁੰਦੇ।
ਪੁਲ ਉਤਰਦੇ ਸਾਰ ਹੀ ਤੁਹਾਨੂੰ ਠੇਕਾ ਮਿਲੂਗਾ।
ਪੁਲ ਉੱਤੇ ਤੇ ਸਾਰੇ ਮੋਹਰੇ ਹੈਗਾ ਠੇਕਾ। ਹਾਂ,
ਨਹੀਂ ਚਲੋ ਵੀ ਇਹ ਵੀ ਇੱਕ ਬੰਦੇ ਦੀ ਦਵਾਈ ਹੈ, ਦਵਾਈ ਖਾਨਾ।
ਆਹੋ, ਦਵਾਈ ਆ। ਨਹੀਂ,
ਫੋਟੋ ਖਿੱਚ ਲਈ, ਖਿੱਚ ਲਈ,
ਆਹ ਦੇਖੋ ਜੀ, ਫੋਟੋ ਨਹੀਂ ਮੈਂ ਖਿੱਚੀ, ਇੱਥੋਂ ਖਿੱਚ ਲਈ ਸਕਰੀਨਸ਼ਾਟ।
ਸਕਰੀਨਸ਼ਾਟ ਮਾਰ ਲਾ
ਆਹ ਦਿਆਲਾ ਦੀ ਐਂਟਰੈਂਸ
ਸਾਰਿਆਂ ਨੇ ਚੁੰਨੀ ਲੈ
ਬਸ। ਕੇਬਲ ਕੌਣ ਲੈ ਗਿਆ?
ਕਾਤੇ।
ਬਸ ਆ ਗਈ ਜੀ ਰਿੰਗ ਲਾਈਟ ਅਮਨ ਦੀ। ਭਾਈ ਉਹਨਾਂ ਤੇ ਮੰਗਾਈ ਐ ਸਮੁੰਦੜੇ ਤੋਂ।
ਭਾਈ ਕਹਿਣਾ ਦੁਕਾਨ ਦਾ
ਬੱਸੀ ਬ੍ਰਦਰ।
ਬੱਸੀ ਬ੍ਰਦਰ ਹੈ ਟੈਲੀਕਾਮ, ਇੱਥੋਂ ਸਮਾਨ ਜਾਂਦਾ ਜੀ, ਵਧੀਆ ਸਮਾਨ ਆਰਡਰ ਤੇ ਮੰਗਾ ਦਿੰਦੇ ਆ। ਉਹ ਭਾਜੀ ਹੁਣੀ ਸਾਡੇ
ਉਹ ਸਨੇਕ ਨਹੀਂ ਹੈਗਾ, ਰੱਬਰ ਦਾ ਹੈਗਾ। ਪਹਿਲਾਂ ਆਈ
ਇੱਥੇ ਆਏ ਸਮੁੰਦੜੇ।
ਹੈ। ਹਾਂ,
ਹਾਂਜੀ ਲਓ ਜੀ, ਸ਼ਾਇਦ ਤੁਹਾਨੂੰ ਮੇਰਾ ਚਿਹਰਾ ਦੇਖ, ਉਹ ਦੇਖੋ ਅਵਨ ਪਈ ਹੈ ਜੀ। ਇਹਦੇ ਵਿੱਚ ਆ ਦੇਖਦੇ ਮੋਸ਼ਨ ਦੇਖਦੇ ਹਾਂ ਅਸੀਂ ਮੋਸ਼ਨ।
ਨਵੀਂ ਰਿੰਗ ਲਾਈਟ ਆ,
ਹੁਣ ਤੁਹਾਨੂੰ ਰਿੰਗ ਲਾਈਟ ਦੇ ਵਿੱਚ ਹੈ, ਹਜੇ ਫਲੈਸ਼ ਨਹੀਂ ਅਸੀਂ ਫੋਨ ਦੀ ਜਗਾਈ, ਫਲੈਸ਼ ਵੀ ਜਗਾ ਕੇ ਦੇਖਦੇ ਹਾਂ।
ਨਵੀਂ ਰਿੰਗ ਹੁਣੇ ਨਾ ਫਲੈਸ਼ ਦੁਕਾਨ ਲਾ ਪਾਈ।
ਹਾਂਜੀ ਦੋਸਤੋ, ਤਾਂ ਫਲੈਸ਼ ਵੀ ਵਿੱਚ ਹੀ ਹੈ, ਤੁਸੀਂ ਦੇਖ ਸਕਦੇ ਹੋ।
ਇਹਦੀ ਫੇਸ ਦੀ ਕੁਆਲਿਟੀ
ਉਹ ਕਿਹੜਾ ਵਿੱਚ ਲੈ ਦੇਖੋ, ਆ ਇਹਦਾ ਮਰੋਟ ਹੈ, ਦੇਖੋ ਇਹਨੂੰ ਸੰਗਲੀ ਬੰਨ੍ਹ ਕੇ ਨਾਲੇ ਟੰਗ ਦੇਣਾ। ਚਲੋ ਠੀਕ ਹੈ ਜੀ, ਮਿਲਦੇ ਤੁਹਾਨੂੰ ਬਾਅਦ ਦੇ ਵਿੱਚ।
ਤਾਂ ਫੋਨ ਤੋਂ ਬੰਦ ਕਰ ਲੈ।
ਆਹ ਦੇਖੋ ਜੀ, ਕਰੋ ਚੈੱਕ।
ਉੱਚੀ ਹੋ ਜਾਂਦੀ ਹੈ ਇਹ।
ਆ ਸਟੈਂਡ ਨਹੀਂ, ਇੱਧਰ ਨੂੰ ਕਰਕੇ ਦਿਖਾ ਦੇ। ਆਹ ਹੈ ਜੀ ਰਿੰਗ ਲਾਈਟ, ਦੇਖ ਲਓ। ਇੱਥੇ ਤੱਕ ਆ, ਇੱਥੇ ਤੱਕ ਨਾ, ਇੱਥੇ ਤੱਕ ਇਹਦੀ ਤਾਰ ਨਾਲ ਸੀ, ਇੱਥੇ ਤੱਕ, ਇੱਥੇ ਤੱਕ।
ਆਈ ਦਾ ਰਿਮੋਟ ਕੰਟਰੋਲ ਆ ਲਈ ਜੀ ਅਸੀਂ ਰਿੰਗ ਲਾਈਟ ਸਾਰੇ ਅੰਦਰ ਸੈਂਸਰ ਵਾਲੀ ਆ।
ਆਹ ਹੈ ਜੀ ਰਿੰਗ ਲਾਈਟ, ਦੇਖੋ ਇਹ ਸੈਂਸਰ ਵਾਲੀ ਹੈ, ਮਤਲਬ ਆਹ ਬਟਨ ਦਿੱਤੇ ਹੋਏ ਆ, ਦੇਖੋ ਉੱਪਰ ਫੋਨ ਲਾਣੇ ਨੂੰ, ਠੀਕ। ਇਹਨੂੰ ਉੱਦਾਂ ਘੁਮਾ ਕੇ ਦੂਜੀ ਤਰ੍ਹਾਂ ਵੀ ਕਰ ਸਕਦੇ, ਇੱਦਾਂ ਵੀ ਘੁੰਮ ਕੇ ਇਹ ਇੱਦਾਂ ਵੀ ਹੋ ਜਾਂਦੀ।
ਉਹਦਾ ਇਹਦੇ ਜਿਹੜੇ ਆ ਪਾਰਟ ਆ ਨਾ, ਆ ਚੀਜ਼ ਇਹਦੀ ਆਣੀਆਂ ਆ, ਉਹ ਮਤਲਬ ਕਿ ਆਈਆਂ ਨਹੀਂ ਸੀਗੀਆਂ, ਵਿੱਚ ਨਹੀਂ ਸੀ ਪਰਸੋਂ।
ਹਾਂ,
ਇਹ ਅਸੀਂ ਹੁਣ ਦੀ ਨਹੀਂ, ਕਦੋਂ ਦੀ ਇਹ ਆਰਡਰ ਕੀਤੀ ਉਹ ਆ ਤੇ ਮਤਲਬ ਆਈ ਅੱਜ ਆ।
ਆਹ ਸਟੈਂਡ ਹੈ ਇੰਨੀ, ਪਰ ਇਹ ਹੈਗੀ ਇੰਨੀ ਮਹਿੰਗੀ ਵੀ ਨਹੀਂ ਹੈਗੀ, ਐਵੇਂ ਤੁਹਾਨੂੰ ਕਹਿ ਦਈਏ ਵੀ ਪੰਜ ਛੇ ਹਜ਼ਾਰ ਦੀ ਹੈ।
ਫਰੀ ਦਿੱਤੀ ਆ।
ਇਹ ਕਈ ਦਿਨਾਂ ਦੀ ਮਤਲਬ ਕਹੀ ਹੋ ਸੀਗੀ।
ਮਤਲਬ ਮਹੀਨਾ ਕੁ ਹੋ ਗਿਆ ਆਉਣਾ ਇਹਨੂੰ ਅਸੀਂ ਆਰਡਰ ਕੀਤੇ ਨੂੰ, ਆਈ ਅੱਜ ਆ।
ਆਹ ਇਹਦਾ ਰਿਮੋਟ ਹੈ, ਦੇਖ ਲਓ ਰਿਮੋਟ ਇਹਦਾ, ਸੈਂਸਰ ਵਾਲੀ ਉੱਦਾਂ ਇਹ। ਆਹ ਇੱਕ ਆਹ ਹੈ ਇਹਦਾ ਕਈ।
ਇਹਦਾ ਟ੍ਰਾਈਪੋਡ ਆ, ਇਹ ਤਾਂ ਦਿਖਾਇਆ ਸੀਗਾ ਟ੍ਰਾਈਪੋਡ।
ਲੈਟਰ।
ਅਸੀਂ ਪਹੁੰਚ ਗਏ ਜੀ ਖੇਤਾਂ 'ਚ। ਅਸੀਂ ਆ ਗਏ ਸੀਗੇ ਉੱਥੋਂ ਤੇ ਹੁਣ ਅਸੀਂ ਇੱਥੇ ਆਏ ਹਾਂ,
ਹੁਣ ਪੁੱਛ ਲੈਂਦੇ।
ਦੇ ਵਿੱਚ ਆਏ ਆ। ਕੀ ਕਰਨ ਆਏ ਆ ਬਨੀ ਦੇ ਪਾਪਾ?
ਉਹ ਅੱਗ ਜੀ ਲਾਣੀ, ਪਾਣੀ ਛੱਡਣਾ, ਉਹ ਫਿਰ ਜਲਦਾ ਨਹੀਂ ਹੁੰਦਾ ਭੋ ਜਿਹਾ ਜਿਹੜਾ ਹੁੰਦਾ ਨਾ ਤੇ ਮਸਰਾਂ ਦਾ ਪਤਾ ਨਹੀਂ ਕਿਸੇ ਨੇ ਇੱਥੇ ਆ ਕੇ ਕੱਢ ਲਏ।
ਹਾਂ,
ਮਸਰ ਕੱਢ ਕੇ
ਮਸਰ ਕਿਸੇ ਨੇ ਇੱਥੇ ਆ ਕੇ ਕੱਢ ਲਏ, ਉਹ ਹੁਣ ਉਹਨਾਂ ਨੂੰ ਅੱਗ ਲਾਣੀ ਆ ਇੱਕ ਤਾਂ
ਅਮਨੇ ਟੱਪ ਜੂ।
ਆਏ ਹਾਏ।
ਆਹ ਇਹ ਉਹਨਾਂ ਨੂੰ ਅੱਗ ਲਾਉਣੀ ਆ। ਲੈ ਫਸਾ ਲੈ ਚੱਪਲ ਵਿੱਚ।
ਉਹ
ਹਾਂ ਹਾਂ ਆਹੋ ਫੇ ਆ ਖੜੀ ਹੋ ਜੈਂਟਲਮੈਨ।
ਹੂੰ ਇਹ ਸੰਗਲੀ ਦੇ
ਜੈਂਟਲਮੈਨ।
ਅਬੂ ਦਾ ਅਮੂ ਚੱਕ ਕੇ ਟਪਾ ਦੇ ਫਰਾਕ ਦੀ ਫਾਦ ਫਾਦਣਾ ਹੀ।
ਫਰਾਕ ਚੁਕਾ ਦੇ ਉੱਪਰ ਨੂੰ।
ਕਿੱਦਾਂ ਤੈਨੂੰ ਚੱਕਾਂ?
ਓਏ ਓਏ ਓਏ।
ਓਏ
ਹਾਂ, ਭਾਰੀ ਹੋ ਗਈ ਮੈਂ।
ਭਾਰੀ ਹੋ ਗਈ ਤੂੰ।
ਮੰਮਾ ਜੀ, ਫੋਟੋ ਨੂੰ ਫੜ ਲਓ।
ਫੜਾ, ਇੱਥੋਂ ਨਹੀਂ ਫੜ ਸਕਦੀ। ਆਹ ਦੇਖ ਏਦਾਂ ਬਸ ਐ ਚੱਕਣੀ ਸੀਗੀ ਐ।
ਆਂਦੀ ਭਾਰੀ ਆ।
ਉਹ ਇਕੱਠੀ ਆ ਕਰਨੀ। ਦੇਖੋ ਜੀ, ਇਹਦੇ ਧੂਆਂ ਕੀਤਾ ਪਿਆ, ਧੂਆਂ ਧੂਆਂ ਹੋਈ ਪਈ ਐ। ਅਸੀਂ ਇੱਥੇ ਬੈਠੇ ਹਾਂ। ਅਵਨੀ, ਤੂੰ ਕਾ ਧੂਏ ਜਾ ਕੇ ਖੜੀ ਹੋਇਆ? ਅੱਗੇ ਘੱਟ ਰੰਗ ਪੱਕਾ ਤੁਹਾਡਾ।
ਮੈਂ ਆਪਣਾ ਰੰਗ ਗੋਲਾ ਕਰਨਾ।
ਕਾਪੀਰਾਈਟ ਨਾ ਆ ਜਾਵੇ ਧੂਏ ਦਾ।
ਆਹੋ, ਧੂਏ ਦਾ ਕਾਪੀਰਾਈਟ ਆਣਾ। ਧੂਆਂ ਤਾਂ ਮੈਂ ਕਹਿੰਦੀ ਆ ਮਿਊਜ਼ਿਕ ਬਣਾਉਂਦਾ ਆ। ਅਵਨੀ ਦੇ ਪਾਪਾ ਇਹ ਸਾਰਾ ਹੀ ਜਾਲਣਾ
ਇਹ ਕਿੰਨਾ ਕੁ ਹੈ?
ਹੈਗਾ ਕੁਆਂਟਲ ਕਾ।
ਮੰਮਾ ਜੀ, ਇੱਧਰ ਮੇਰੀ।
ਹਾਂਜੀ, ਆਪਣਾ ਪਰਿਚੈ ਦੇ ਆਪ। ਆ ਕੀ ਹੁੰਦਾ ਪਿਆ ਹੈਂ? ਭੂਆ ਉਹ ਲੱਗੀ ਹੈ, ਮੈਂ ਤਾਂ ਦੀਦੀ ਨਹੀਂ।
ਆਹ ਮਾੜਾ ਕੰਮ ਹੈ, ਕਿਸੇ ਦਾ ਭੋ ਕਿਸੇ ਦੇ ਖੇਤ ਕੱਢਣਾ ਮਾੜੀ ਗੱਲ ਹੈ।
ਉਹ ਲੱਗੀ ਉਹ ਆ ਇੱਥੇ ਜੀ ਕੱਢ ਦਿੱਤਾ ਕਿਸੇ ਦਾ ਭੋਗ, ਕਿਸੇ ਦੇ ਭੋਗ। ਪਤਾ ਨਹੀਂ ਕੀ ਆ ਜੀ, ਮੈਨੂੰ ਨਹੀਂ ਪਤਾ ਹਨਾ, ਮੈਂ ਐਵੇਂ ਤੁਹਾਨੂੰ ਨਹੀਂ ਕਹਿ।
ਮੰਮਾ ਜੀ,
ਹਾਂ ਅੱਛਾ, ਇਹ ਪਤਾ ਨਹੀਂ ਕਿਸੇ ਨੇ ਕੋਈ ਚੀਜ਼ ਮਤਲਬ ਕੱਢ ਦਿੱਤੀ ਇੱਥੇ, ਪਤਾ ਨਹੀਂ
ਮੇਰੀ
ਮਸਰ ਮਸਰ
ਮਸਰ ਕੱਢ ਦਿੱਤੇ ਆ, ਮਤਲਬ ਭੂਆ ਹੁਣਾਂ ਦੇ ਖੇਤਾਂ ਦੇ ਵਿੱਚ ਕਿਸੇ ਨੇ ਕੱਢ ਦਿੱਤੇ ਆ ਕੇ। ਤੇ ਇਹ ਹੁਣ ਅਵਨੀਤ ਦੇ ਪਾਪਾ ਵਿਚਾਰੇ ਇਹਨੂੰ ਅੱਗ ਲਾ ਰਹੇ ਆ।
ਕੱਢੇ ਪਤਾ ਕਾਹਤੇ ਸਿਰਫ।
ਸਾਡੇ
ਰਿਕੁਐਸਟ ਆ ਕਿ ਸਾਡਾ YouTube channel subscribe ਕਰ ਲਓ। ਕਹਿ ਤੇਰਾ ਕਹਿਣਾ ਸ਼ਾਇਦ ਛੇਤੀ ਮੰਨ ਲੈਣ ਕਿ ਸਾਨੂੰ ਬਹੁਤ ਲੋੜ ਆ ਤੁਹਾਡੀ ਹੈਲਪ ਦੀ। ਬੋਲੋ ਕਿ ਸਾਡਾ YouTube channel
ਸਾਡਾ YouTube channel
subscribe ਕਰ ਲਿਓ
ਸਬਸਕ੍ਰਾਈਬ ਕਰ ਰਹੇ ਹੋ।
ਤੇ ਸਾਨੂੰ। ਹਾਂ ਹਾਂਜੀ, ਆਓ ਜੀ ਇੱਧਰ, ਮੈਂ ਬੈਠੀ ਹਾਂ ਜੀ। ਚਾਹ ਪਾਣੀ ਦਾ ਹੈਗਾ ਕੋਈ ਪ੍ਰੋਗਰਾਮ?
ਨਹੀਂ ਹੈਗਾ।
ਚਾਹ ਚੂਹ ਤਾਂ ਅਸੀਂ ਪੀਂਦੇ ਨਹੀਂ ਹੈਗੇ। ਚਾਹ ਚੂਹ ਮੈਂ ਨਹੀਂ ਪੀਂਦੀ, ਮੈਂ ਬਿਲਕੁਲ ਹੀ ਨਹੀਂ ਚਾਹ ਪੀਂਦੀ।
ਮੰਮ ਇੱਕ ਭੂਆ ਕੀ ਪੀਂਦੀ, ਇੱਕ ਪਾਪਾ, ਇੱਕ ਮੈਂ।
ਮੈਂ ਕਦੀ ਚਾਹ ਪੀਤੀ ਨਹੀਂ।
ਇੱਕ ਭੂਆ ਪੀਂਦੀ ਹੈ ਚਾਹ।
ਸਿਰਫ ਮੈਨੂੰ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਪਸੰਦ ਆ, ਮੈਂ ਲੱਸੀ ਪਸੰਦ ਆ। ਲੱਸੀ ਦੀ ਫੈਨ ਆ ਮੈਂ, ਕੱਟਰ ਫੈਨ ਆ ਲੱਸੀ ਦੀ।
ਨਹੀਂ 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 ਨਹੀਂ, ਇੱਕ ਭੂਆ
ਅਮਨ,
ਹਾਂਜੀ,
ਚਾਹ ਪੀਂਦੀ, ਇੱਕ ਪਾਪਾ ਚਾਹ ਪੀਂਦੇ, ਇੱਕ ਮੈਂ।
ਹੈਂ
ਗਰਮੀ ਬਾਹਲੀ ਆ,
ਗਰਮੀ ਬਹੁਤ ਆ। ਅਵਨੀਤ ਦੇ ਪਾਪਾ ਕਹਿੰਦੇ, ਪਰ ਮੈਨੂੰ ਠੰਡ ਲੱਗਦੀ, ਮੈਂ ਤਾਂ ਰਜਾਈ ਲੈ ਕੇ ਆਉਣੀ ਸੀ। ਅਵਨੀਤ ਦੇ ਪਾਪਾ ਲੱਗ ਰਹੀ ਗਰਮੀ।
ਕਹਿਣਾ ਨਿਆਣਾ ਹੀ ਆ ਬਸ।
ਅਵਨੀਤ ਦੇ ਪਾਪਾ ਤੂੜੀ ਇਕੱਠੀ ਕਰ ਰਹੇ ਹੁਣ, ਉੱਥੇ ਅੱਗ ਲਾਤੀ ਸੀਗੀ, ਧੂਆਂ ਧੂਆਂ ਹੋ ਗਿਆ।
ਹਮ
ਤੇ ਇੱਥੇ ਹੁਣ ਆਹ ਚੀਜ਼ ਇਕੱਠੀ ਕੀਤੀ ਆ। ਭੂਆ ਉਹ ਆ ਪੱਠੇ ਵੱਢਦੀ ਆ। ਮੈਂ ਤੇ ਅਵਨੀਤ ਅਸੀਂ ਬੇਲੀਆਂ ਬੈਠੀਆਂ ਆ। ਤੇ ਉਹ ਚਾਬੀ ਲਮਕਾ ਕੇ ਦੇਖ ਕਿੱਥੇ ਘੁੰਮਣ ਡਈ ਆ।
ਹਾਏ,
ਤੂੰ ਆ ਮੱਥੇ ਤੇ ਟਿੱਕਾ ਲਾਇਆ ਸਾਈਡ ਤੇ।
ਚਾਬੀ ਹੈ।
ਉਹ ਕੀ ਕਰਦੀ ਆ? ਕੀ ਲਮਕਾਏ ਆ ਤੂੰ?
ਹੈ?
ਹਾਂ, ਕੀ ਲਮਕਾਇਆ ਟਿੱਕਾ?
ਚਾਬੀ ਚਾਬੀ ਟਿੱਕੇ ਤਾਂ ਨਹੀਂ ਕਿੱਥੇ ਸਾਡੇ ਕਿਸਮਤ ਲੱਗੀ।
ਚਾਬੀ ਲਟਕਾਈ, ਉਹ ਘਰ ਦੀ ਚਾਬੀ ਨਾਲ ਲੈ ਕੇ ਆਉਂਦੀ ਆ।
ਕੋਈ ਬੜੇ ਨਾ ਸਕੇ।
ਟਿੱਕਾ ਲਾ ਲਿਆ ਇਹਨੇ।
ਹਾਏ।
ਅਵਨੀਤ ਦੇ ਪਾਪਾ ਤੂੜੀ ਇਕੱਠੀ ਕਰਦੇ ਪਏ। ਅਵਨੀਤ ਦੇ ਪਾਪਾ ਇਹ ਲੈ ਕੇ ਜਾਣੀ ਘਰ ਨੂੰ?
ਵੇਨ ਲੈ ਨਹੀਂ ਰੇੜੇ ਪਰ।
ਅੱਛਾ, ਸਵੇਰ ਲੈ ਕੇ ਜਾਣੀ ਆ, ਹੁਣ ਇਕੱਠੀ ਕਰਨੀ ਸਿਰਫ ਨਾ ਆਲਮੋਸਟ। ਓਕੇ।
ਆਹਾਂ।
ਕੀ ਆ?
ਘਰੇ ਕਰ ਜਾਣਾ।
ਤੂੰ ਆਂਦੀ ਕਿਉਂ ਨਹੀਂ ਤੇ ਨਾਲ ਘਰੇ ਰਹਿ ਲੈਂਦੇ? ਬਸ ਇਕੱਠੀ ਕਰਨੀ ਆ, ਘਰੇ ਫਿਰ ਲੈ ਜਾਣੀ ਆ, ਸਵੇਰ ਨੂੰ ਲੈ ਕੇ ਜਾਣੀ, ਹੁਣ ਨਹੀਂ ਲੈ ਕੇ ਜਾਣੀ। ਹੁਣ ਤਾਂ ਉਹ ਚਾਰ ਕੁ ਪੰਡਾ ਆ, ਚਾਰ ਕੁ ਪੰਡਾ ਕਾਹਨੂੰ, ਇੱਕ ਪੰਡਾ, ਚਾਰ ਕੁ ਪੱਠੇ ਆ, ਉਹ ਲੈ ਕੇ ਜਾਣੇ ਆ ਘਰ ਨੂੰ।
ਪਾਪਾ ਇੱਕ ਭਾਂਡਾ ਲੈ ਕੇ ਜਾਣੀ।
ਨਹੀਂ, ਹੁਣ ਤਾਂ ਨਹੀਂ ਹੁੰਦਾ, ਪਹਿਲਾਂ ਹੁੰਦਾ ਸੀ। ਇੱਥੇ ਨਾ ਦੂਆ ਨਹੀਂ ਹੈਗਾ, ਰੇਂਜ ਨਹੀਂ ਹੈਗੀ ਏਅਰਟੈਲ ਦੀ।
ਪੱਦ ਮਾਰ ਕੇ ਮਜ਼ਾ ਹੀ ਆ ਗਿਆ। ਹਮ।
ਓ
ਤੁਸੀਂ ਵੀ।
ਭੂਆ ਵੀ ਬਹਿ ਗਈ, ਉਹ ਅਵਨੀਤ ਦੇ ਪਾਪਾ ਆ, ਅਵਨੀਤ ਬੈਠੀ ਹੋ ਆ।
ਇਹ ਪੂਜਾ ਤੇ ਮੰਗਣੀ ਆ ਨਾ ਚਾਬੀ।
ਬਸ ਹੁਣ ਕੰਮ ਖਤਮ ਹੋ ਗਿਆ, ਹੁਣ ਘਰ ਨੂੰ ਜਾਣਾ ਅਸੀਂ। ਚੱਲੇ ਆ ਬਸ ਘਰ ਨੂੰ। ਇਹ ਪਹਿਲਾਂ ਪੰਡ ਲੈ ਕੇ ਜਾਊਗਾ।
ਮੈਂ ਕਹਿੰਦੀ ਅਸੀਂ ਜਨਪੁਰ ਤੇ ਚੱਲਾਂਗੇ।
ਆਹੋ, ਜਾਨੂੰ ਆਪਾਂ ਤੁਰ ਕੇ ਚੱਲਦੇ ਜਾਨੂੰ ਅਵਨੀਤ ਦੇ ਪਾਪਾ ਨੇ ਉਹ ਪੰਡ ਲੈ ਜਾਣੀ ਆ। ਅਵਨੀਤ ਦੇ ਪਾਪਾ ਚੱਲ ਪਏ।
ਆ ਦੇਖੋ ਤੇ ਮੱਛਰ ਨੂੰ ਕਰ।
ਇਕੱਠੀ ਹੋਈ ਨੀ ਹੈਂ? ਆ ਤਾਂ ਹੋ ਗਈ ਹੈ ਨਾ ਇਕੱਠੀ।
ਮੰਮਾ ਜੀ ਪੱਦ ਕਹਿੰਦੇ ਹੈਲੋ ਗਾਇਸ, ਹੈਲੋ ਗਾਇਸ।
ਚਾਰ ਪੰਜ ਪੰਡਾ ਹੋ ਜਾਣਾ।
ਅਵਨੀਤ ਬਕਵਾਸ ਨਹੀਂ ਕਰੀਦੀ ਹੁੰਦੀ ਬਹੁਤੀ। ਉਹ ਦੇਖੋ ਜੀ, ਅਵਨੀਤ ਦੇ ਪਾਪਾ ਪੰਡ ਚੱਕੀ ਆਉਂਦੇ ਪੱਠਿਆਂ ਦੀ। ਹੁਣ ਅਸੀਂ ਚੱਲੇ ਆ ਘਰ ਨੂੰ।
ਹਾਂ, ਮੈਂ ਨਹੀਂ ਆਪਕੀ ਮਦਦ ਕਰੂੰਗੀ।
ਮੇਰੇ ਕੋਲ ਹੈਗੀ ਆ ਤੰਗਲੀ।
ਮੈਂ ਨਹੀਂ।
ਜਾਨੋ ਅਵਨੀਤ ਦੇ ਪਾਪਾ ਨੇ ਉਹ ਅਹ, ਛੱਡਿਆ ਨੇ ਪੱਠੇ ਘਰ, ਫਿਰ ਬਾਅਦ ਚ ਮੁੜ ਕੇ ਆ ਕੇ ਸਾਨੂੰ ਲੈ ਆਊਗਾ, ਲੈਣ ਆ ਜੂਗੇ ਮਤਲਬ।
ਹਮ। ਪਹਿਲਾਂ ਮੈਂ ਨਾ ਛੱਡਣ, ਪਹਿਲਾਂ ਮੈਂ ਨਾ ਛੱਡਣਾ।
ਸਿੱਟਿਆ ਹੋਊਗੇ ਨਾ, ਪਹਿਲਾਂ ਪੱਠੇ ਸਿੱਟਣ ਮਗਿਆ ਪਿਆ।
ਮੈਂ ਬੋਲੀ ਨਾ ਕੁੱਤੇ।
ਤੇ ਫਿਰ ਅਵਨੀਤ ਦੇ ਪਾਪਾ ਮੋਰੇ ਅਵਨੀਤ ਬਿਠਾ ਲਿਆ, ਪੱਠਿਆਂ ਦੀ ਪੰਡ ਵੀ ਲੈ ਗਏ। ਅਸੀਂ ਚੱਲੇ ਮੈਂ ਤਾਂ ਭੂਆ ਤੁਰ ਕੇ। ਕਿੰਨੀ ਵਾਟ ਆ, ਸੁਨਸਾਨ ਜਗ੍ਹਾ, ਹਨੇਰਾ ਹੋਣੇ ਵਾਲਾ। ਅਸੀਂ ਤੁਰੇ ਜਾਂਦੇ ਆ ਘਰ ਨੂੰ। ਆਏ ਮੰਮੀ।
ਕਹਿੰਦਾ ਹੁਣ ਕੁਆਰੀ ਆ
ਕੌਣ?
ਤੇ ਭਾਈ ਜਿਹੜਾ ਕਹਿੰਦਾ ਕੋਰਟ ਮੈਰਿਜ।
ਕੁਆੜੀ ਨਾ ਹੁਆ ਵਿੱਚ ਉਦਾਂ ਮੈਸੇਜ ਆਉਂਦੇ ਆ।
ਅੱਛਾ ਅੱਛਾ।
ਆਹੋ, ਕੁਆੜੀ ਨਹੀਂ ਹੈਗੇ। ਮਿਲਦੇ ਆ ਘਰੇ ਜਾ ਕੇ ਤੁਹਾਨੂੰ।
ਕਿੱਧਰ ਨੂੰ ਗਿਆ?
ਘਰ ਘਰ ਪਹੁੰਚ ਗਏ ਅਸੀਂ। ਅਵਨੀਤ ਤੋਂ ਪਹਿਲੇ ਅਵਨੀਤ ਦੇ ਪਾਪਾ ਨੇ ਤੁਹਾਨੂੰ ਛੱਡਿਆ, ਮੈਂ ਦੱਸਿਆ ਮੈਂ ਤੁਹਾਨੂੰ ਛੱਡ ਦਿੱਤਾ ਸੀਗਾ। ਹਾਏ ਹਾਏ, ਇਹ ਤਾਂ ਖਾਣ ਲੱਗ ਪਈ ਨੀ।
ਮੰਮਾ ਜੀ, ਮੈਂ ਆਪ ਹੀ ਜਿੰਦਾ ਖੋਲ ਲਿਆ, ਮੈਨੂੰ ਖੋਲਣ ਆ ਗਿਆ।
ਨੰਗੂ ਪੁੰਗੂ ਕੱਪੜੇ ਨਹੀਂ ਪਾਉਂਦੇ।
ਚੱਲ।
ਅੱਜ ਦਾ ਵਲੋਗ ਇੱਥੇ ਤੱਕ ਸੀਗਾ। ਜੇ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਸੋਹਣਾ ਜਿਹਾ ਕਮੈਂਟ ਵੀ ਕਰ ਦਿਓ। ਤੇ ਮਿਲਦੇ ਹਾਂ ਜੀ ਕੱਲ ਦੀ ਵੀਡੀਓ 'ਚ। ਤੇ ਮੈਨੂੰ ਦੱਸਿਓ ਕਿ ਰਿੰਗ ਲਾਈਟ ਦੇ ਵਿੱਚ ਵੀਡੀਓ ਕਿੱਦਾਂ ਦੀ ਬਣੀ, ਕਿੱਦਾਂ ਦੀ ਨਹੀਂ ਬਣੀ ਆ, ਤੇ ਜਰੂਰ ਮੈਨੂੰ ਦੱਸਿਓ।